ਨਮਸਕਾਰ, ਸਤਿ ਸ੍ਰੀ ਅਕਾਲ। NS live ਤੇ ਤੁਹਾਡਾ ਸਵਾਗਤ ਹੈ। ਸਿਵਲ ਹਸਪਤਾਲ ਫਾਜ਼ਿਲਕਾ ਦੇ ਡਾਕਟਰਾਂ ਦੇ ਵਰਤਾਵੇ ਤੋਂ ਆਮ ਪਬਲਿਕ ਵਿੱਚ ਰੋਸ਼। ਮਰੀਜ਼ਾਂ ਨੂੰ ਹੋ ਰਹੀ ਹੈ ਖੱਜਲ ਖੁਆਰੀ, ਬੋਲਣ ਦੀ ਭੁੱਲ ਗਏ ਤਹਿਜ਼ੀਬ। ਇੱਕ ਸਵਾਲੀਆ ਨਿਸ਼ਾਨ ਸਿਵਲ ਹਸਪਤਾਲ ਦੇ ਡਾਕਟਰਾਂ ਤੇ। ਕੀ ਮਰੀਜ਼ਾਂ ਨੂੰ ਸਮੇਂ ਸਿਰ ਮਿਲ ਸਕੇਗਾ ਸਹੀ ਇਲਾਜ? ਕੀ ਇਹਨਾਂ ਦੀ ਪੜ੍ਹਾਈ ਵਿੱਚ ਮਰੀਜ਼ਾਂ ਨਾਲ ਰੂੜ ਵਿਹਾਰ ਵੀ ਸ਼ਾਮਲ ਹੈ? ਸਵਾਲਾਂ ਦੇ ਘੇਰੇ ਵਿੱਚ ਸਿਵਲ ਹਸਪਤਾਲ ਦੇ ਡਾਕਟਰ। ਨਿਸ਼ਾ ਸ਼ਰਮਾ ਦੀ ਰਿਪੋਰਟ, NS live. NS live ਤੁਹਾਡਾ ਆਪਣਾ ਚੈਨਲ। ਮੈਡਮ, ਤੁਹਾਡਾ ਨਾਮ ਕੀ ਹੈ ਜੀ?
ਮੈਮ, ਮੇਰੀ ਡਿਊਟੀ ਨਹੀਂ ਹੈ।
ਨਹੀਂ ਨਹੀਂ, ਸੋ ਵਾਟ, ਕੋਈ ਗੱਲ ਨਹੀਂ ਜੀ। ਤੁਹਾਡਾ ਨਾਮ ਦੱਸੋ ਕੀ ਹੈ?
ਜਿਨ੍ਹਾਂ ਦੀ ਡਿਊਟੀ ਹੈ ਮੈਮ, ਪਲੀਜ਼।
ਮੈਂ ਨਾਮ ਪੁੱਛਿਆ ਮੈਡਮ, ਪਲੀਜ਼।
ਮੇਰਾ ਨਾਮ doctor Monika.
Doctor?
Monika.
Doctor Monika, right.
Monika ma'am.
ਮੈਂ ਨਿਸ਼ਾ ਸ਼ਰਮਾ, ਪ੍ਰੈਸ ਰਿਪੋਰਟਰ। ਮੈਂ ਅੱਜ ਫਾਜ਼ਿਲਕਾ ਦੇ ਸਿਵਲ ਹਸਪੀਟਲ ਦੇ ਵਿੱਚ ਖੜੀ ਹਾਂ। ਇੱਥੇ ਅੱਜ ਮੇਰੇ ਲਾਈਵ ਹੋਣ ਦਾ ਇੱਕ ਖਾਸ ਮਕਸਦ ਹੈ ਕਿ ਕੁਝ ਦਿਨ ਪਹਿਲਾਂ ਮੈਨੂੰ ਮੇਰਾ ਹਾਰਟ ਦਾ ਇਲਾਜ ਚੱਲ ਰਿਹਾ ਹੈ। ਇੱਥੋਂ ਦੇ ਹੀ ਡਾਕਟਰ ਅਭਿਨਵ ਸਚਦੇਵਾ, ਜਿਨ੍ਹਾਂ ਨੇ ਮੈਨੂੰ ਹਾਰਟ ਦੀ ਦਵਾਈ ਸ਼ੁਰੂ ਕੀਤੀ ਔਰ ਮੈਨੂੰ ਏਮਜ਼ ਦੇ ਬਠਿੰਡਾ ਦੇ ਵਿੱਚ ਇਕੋ ਕਰਵਾਉਣ ਵਾਸਤੇ ਭੇਜਿਆ। ਮੇਰਾ ਇਲਾਜ ਜਲੰਧਰ ਚੱਲ ਰਿਹਾ ਹੈ। ਇੱਥੇ ਕਾਫੀ ਪ੍ਰੋਬਲਮ ਆਉਣ ਤੇ, ਮੇਰਾ ਸਾਹ ਫੁੱਲਣ ਤੇ ਮੈਂ ਇੱਥੇ ਆਈ। ਡਾਕਟਰ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਰਿਸਪੌਂਸ ਨਹੀਂ ਸੀਗਾ। ਜਿਹੜੇ ਡਾਕਟਰ ਨੇ ਆਪ ਹੀ ਹਾਰਟ ਦੀ ਦਵਾਈ ਸ਼ੁਰੂ ਕੀਤੀ ਹੋਵੇ, ਉਸੇ ਹੀ ਡਾਕਟਰ ਨੇ ਬਿਲਕੁਲ ਚੈੱਕ ਕਰਨ ਤੋਂ ਮਨਾ ਕਰ ਦਿੱਤਾ। ਹਾਲਾਂਕਿ ਮੈਂ 21 ਸਾਲ ਤੋਂ ਸੀਨੀਅਰ ਰਿਪੋਰਟਰ ਹਾਂ ਔਰ ਉਹਨਾਂ ਨੂੰ ਐਸਐਮਓ ਨੇ ਵੀ ਗੁਜ਼ਾਰਿਸ਼ ਕੀਤੀ, ਸਿਵਲ ਸਰਜਨ ਨੇ ਵੀ ਗੁਜ਼ਾਰਿਸ਼ ਕੀਤੀ, ਲੇਕਿਨ ਡਾਕਟਰ ਨੇ ਇਸ ਤਰ੍ਹਾਂ ਹੱਥ ਮਾਰ ਕੇ ਅੱਗੇ ਲੰਘ ਗਏ। 2 ਘੰਟੇ ਤੋਂ ਉਹਨਾਂ ਦੇ ਜਿਹੜੇ ਪੇਸ਼ੈਂਟ ਸੀਗੇ, ਉਹ ਪਰੇਸ਼ਾਨ ਹੋ ਰਹੇ ਸੀਗੇ ਓਪੀਡੀ ਦੇ ਬਾਹਰ ਖੜੇ, ਜਦ ਕਿ ਡਾਕਟਰ ਓਪੀਡੀ ਦੇ ਵਿੱਚ ਨਹੀਂ ਸੀ। ਔਰ ਉਹ ਹਾਲੇ ਸਾਡਾ ਜਿਹੜਾ ਮੁੱਦਾ ਹੈ, ਉਹ ਹਾਲੇ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਨਿਆਂ ਨਹੀਂ ਮਿਲਿਆ, ਜਦ ਕਿ ਅਸੀਂ ਪ੍ਰਾਈਵੇਟ ਹਸਪੀਟਲ 'ਚ ਜਾ ਕੇ ਆਪਣਾ ਇਲਾਜ ਕਰਵਾਇਆ। ਅੱਜ ਅਸੀਂ ਆ ਰਹੇ ਸੀਗੇ, ਮੇਰੇ ਨਾਲ ਮੈਨੂੰ ਕੋਈ ਮੇਰੇ ਬੈਕ ਪ੍ਰੋਬਲਮ ਸੀਗੀ, ਮੈਂ ਡਾਕਟਰ ਜਿਹੜੇ ਨਿਸ਼ਾਂਤ ਸੇਤੀਆ, ਉਹਨਾਂ ਨੂੰ ਦਿਖਾਉਣ ਵਾਸਤੇ ਆਈ ਸੀ। ਮੈਂ ਆਪਣੇ ਨਾਲ ਦੇ ਬੱਚੇ ਨੂੰ ਕਿਹਾ ਕਿ ਮੈਨੂੰ ਇੱਥੇ ਹਸਪੀਟਲ ਲੈ ਜਾਓ, ਮੈਂ ਐਕਸਰੇ ਕਰਵਾਉਣਾ ਹੈ। ਜਦੋਂ ਅਸੀਂ ਟਰਨ ਲੈਣ ਲੱਗੇ, ਵਿੱਚ ਦੋ ਬਾਈਕ ਸਵਾਰ ਆਏ ਬੜੀ ਤੇਜ਼ੀ 'ਚ, ਉਹਨਾਂ ਦੀ ਸਾਡੇ ਨਾਲ ਟੱਕਰ ਹੋ ਗਈ। ਜਿਹੜਾ ਮੇਰੇ ਨਾਲ ਲੜਕਾ ਸੀ, ਉਹਦੇ ਹੱਥ ਤੇ ਫ੍ਰੈਕਚਰ ਹੋ ਗਿਆ। ਮੈਂ ਉਹਨੂੰ ਇੱਥੇ ਲੈ ਕੇ ਆਈ। ਇੱਥੇ ਲੈ ਕੇ ਆਈ, ਡਾਕਟਰ ਜਿਹੜੇ ਸੀਗੇ ਆਰਥੋ ਵਾਲੇ, ਉਹ ਓਟੀ ਦੇ ਵਿੱਚ ਆਪਣਾ ਕਰ ਰਹੇ ਸੀਗੇ, ਆਪਰੇਸ਼ਨ ਕਰ ਰਹੇ ਸੀਗੇ। ਔਰ ਜਦੋਂ ਅਸੀਂ ਸਿਵਲ ਸਰਜਨ ਨਾਲ ਕੰਟੈਕਟ ਕੀਤਾ, ਉਹਨਾਂ ਨੇ ਬੜਾ ਅੱਛਾ, ਡਾਕਟਰ ਰੋਹਿਤ ਨੇ ਬੜਾ ਅੱਛਾ ਰਿਸਪੌਂਸ ਦਿੱਤਾ।
ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੁਸੀਂ ਉੱਪਰ ਓਟੀ ਦੇ ਵਿੱਚ ਚਲੇ ਜਾਓ। ਉਹਨਾਂ ਨੇ ਐਕਸ-ਰੇ ਵੀ ਕਰਵਾਇਆ, ਸਿਵਲ ਸਰਜਨ ਨੇ ਐਕਸ-ਰੇ ਕਰਵਾਇਆ, ਉਹਨਾਂ ਨੇ ਉੱਪਰ ਭੇਜਿਆ। ਡਾਕਟਰ ਗਾਂਧੀ ਨੇ ਬੜਾ ਅੱਛਾ ਰਿਸਪੌਂਸ ਦਿੱਤਾ, ਇਸ ਗੱਲ ਦਾ ਅਸੀਂ ਮਨਨ ਕਰਦੇ ਹਾਂ। ਉਸ ਤੋਂ ਬਾਅਦ ਮੈਂ ਮੈਡੀਸਨ ਖੁਦ ਲੈ ਕੇ, ਜਦ ਕਿ ਮੈਨੂੰ ਬੈਕਏਕ ਇੰਨੀ ਹੈ, ਮੈਂ ਆਪ ਜਾ ਕੇ ਸਾਰੀਆਂ ਦਵਾਈਆਂ, ਜਿਹੜਾ ਬੱਚੇ ਦੇ ਫ੍ਰੈਕਚਰ ਹੋਇਆ, ਮੈਂ ਦਵਾਈਆਂ ਲੈ ਕੇ, ਜਦੋਂ ਉਹਨਾਂ ਨੇ ਕਿਹਾ ਕਿ ਇੱਕ ਬੈਂਡੇਡ ਚਾਹੀਦੀ ਆ ਕਿ ਇਹਦੇ ਫ੍ਰੈਕਚਰ ਤੇ ਇੱਕ ਵਾਰੀ ਕਰਨੀ ਹੈ। ਡਾਕਟਰ ਸਾਹਿਬ ਦੂਸਰੇ ਸੀ ਜਿਹੜੇ, ਡਾਕਟਰ ਨਿਸ਼ਾਂਤ ਸੇਤੀਆ, ਉਹ ਆਪਣਾ ਆਪਰੇਸ਼ਨ ਕਰ ਰਹੇ ਸੀ। ਜਦੋਂ ਮੈਂ ਇੱਥੇ ਆਈ, ਮੈਂ ਇਹਨਾਂ ਨੂੰ ਗੁਜ਼ਾਰਿਸ਼ ਕੀਤੀ ਕਿ ਮੈਨੂੰ ਪਤਾ ਨਹੀਂ ਹੈ ਕਿ ਵੀ ਮੈਨੂੰ ਇਹ ਕਿੱਥੋਂ, ਬਾਹਰ ਮੈਡੀਕਲ ਸਟੋਰ ਹੈ, ਮੈਂ ਉੱਥੋਂ ਆਪਣੀ ਇਹ ਬੈਂਡੇਡ ਕਿੱਥੋਂ ਲਵਾਂ? ਉਹ ਕਹਿੰਦੇ ਐਮਰਜੈਂਸੀ ਚੋਂ, ਸਿਵਲ ਸਰਜਨ ਕਹਿੰਦੇ ਐਮਰਜੈਂਸੀ ਚੋਂ ਮਿਲ ਜਾਏਗੀ, ਤੁਸੀਂ ਮੇਰੀ ਜਾ ਕੇ ਗੱਲ ਕਰਵਾ ਦਿਓ। ਡਾਕਟਰ ਰੋਹਿਤ ਦਾ ਬੜਾ ਅੱਛਾ ਰਿਸਪੌਂਸ ਸੀ। ਜਦੋਂ ਇੱਥੇ ਐਮਰਜੈਂਸੀ ਦੇ ਵਿੱਚ ਮੈਂ ਆਈ, ਇੱਥੇ ਲੇਡੀ ਡਾਕਟਰ ਬੈਠੇ ਹੈ, ਮੈਨੂੰ ਉਹਨਾਂ ਦਾ ਨਾਮ ਕਲੀਅਰ ਨਹੀਂ ਹੈ, ਡਾਕਟਰ ਮੋਨਿਕਾ ਉਹਨਾਂ ਨੇ ਬਾਅਦ ਦੇ ਵਿੱਚ ਦੱਸਿਆ ਹੈ। ਠੀਕ ਹੈ, ਅਸੀਂ ਜਾ ਕੇ ਦੇਖਿਆ, ਉਹ ਪੇਸ਼ੈਂਟ ਨਾਲ ਵੀ ਬੁਰੀ ਤਰ੍ਹਾਂ ਲੜਾਈ ਲੜ ਰਹੇ ਸੀ। ਮੈਂ ਜਾ ਕੇ ਕਿਹਾ, ਡਾਕਟਰ ਰੋਹਿਤ ਨੇ ਕਿਹਾ ਕਿ ਮੇਰੀ ਗੱਲ ਕਰਾ ਦਿਓ। ਜਦੋਂ ਮੈਂ ਜਾ ਕੇ ਕਿਹਾ ਕਿ ਮੈਡਮ, ਉਹਨਾਂ ਨਾਲ ਗੱਲ ਕਰੋ, ਔਰ ਉਹਨਾਂ ਨੇ ਇੰਨੀ ਬੁਰੀ ਤਰ੍ਹਾਂ ਰੂਡਲੀ ਜਵਾਬ ਦਿੱਤਾ ਕਿ ਮੈਂ ਗੱਲ ਨਹੀਂ ਕਰੂੰਗੀ। ਸਾਨੂੰ ਇਸ ਗੱਲ ਦਾ ਬਹੁਤ ਬੇਹੱਦ ਅਫਸੋਸ ਹੈ ਕਿ ਇਹ ਜਿਹੜਾ ਸਿਵਲ ਹਸਪੀਟਲ ਹੈ, ਇਹ ਇੱਕ ਸਫੇਦ ਹਾਥੀ ਸਾਬਤ ਹੋ ਰਿਹਾ ਹੈ। ਇੱਥੇ ਡਾਕਟਰਾਂ ਦਾ ਬਿਹੇਵ ਬਹੁਤ ਹੀ ਮਾੜਾ ਹੈ। ਅਸੀਂ ਸਾਰੇ ਡਾਕਟਰਾਂ ਵਾਸਤੇ ਨਹੀਂ ਕਹਿ ਰਹੇ, ਸਿਵਲ ਸਰਜਨ, ਐਸਐਮਓ, ਡਾਕਟਰ ਨਿਸ਼ਾਂਤ ਸੇਤੀਆ, ਡਾਕਟਰ ਗਾਂਧੀ ਵੀ ਬਹੁਤ ਅੱਛੇ ਹੈ, ਲੇਕਿਨ ਇੱਥੇ ਜਿਹੜੇ ਐਮਰਜੈਂਸੀ ਦੇ ਵਿੱਚ ਦੇਖੋ, ਕੋਈ ਇੱਥੇ ਥਾਣੇ 'ਚ ਜਾਂ ਹਸਪਤਾਲ ਦੇ ਵਿੱਚ ਕੋਈ ਖੁਸ਼ੀ ਨਾਲ ਨਹੀਂ ਆਉਂਦਾ, ਜਿਹਨੂੰ ਕੋਈ ਦੁੱਖ ਹੋਏਗਾ ਉਹੀ ਇੱਥੇ ਆਉਂਦਾ ਹੈ। ਕੋਈ ਤੁਸੀਂ ਇੱਥੇ ਦਿਖਾ ਦਿਓ, ਕੋਈ ਜਿਹੜਾ ਕੋਈ ਸੁਖੀ ਹੋਊਗਾ, ਖੁਸ਼ ਹੋਊਗਾ, ਉਹ ਇੱਥੇ ਆਊਗਾ? ਬਿਲਕੁਲ ਨਹੀਂ। ਇੱਥੇ ਡਾਕਟਰ ਬੈਠੇ ਆ, ਉਹਨਾਂ ਦਾ ਐਮਰਜੈਂਸੀ ਦੇ ਵਿੱਚ ਜਿਹੜਾ ਐਮਰਜੈਂਸੀ 'ਚ ਆਏਗਾ, ਉਹ ਬੜਾ ਦੁਖੀ ਹੋ ਕੇ ਆਊਗਾ। ਉਹਨਾਂ ਤੋਂ ਇੱਕ ਡਿਮਾਂਡ ਕੀਤੀ ਗਈ ਕਿ ਡਾਕਟਰ ਸਾਹਿਬ ਨੇ ਉੱਤੋਂ ਮੰਗਵਾਈ ਹੈ, ਸਿਵਲ ਸਰਜਨ ਕਹਿ ਰਹੇ ਹੈ ਕਿ ਮੇਰੇ ਨਾਲ ਗੱਲ ਕਰਾ ਦਿਓ, ਔਰ ਉਹ ਡਾਕਟਰ ਨੇ, ਲੇਡੀ ਡਾਕਟਰ ਨੇ ਸਾਫ਼ ਕੋਰਾ ਚਿੱਟਾ ਜਵਾਬ ਦਿੱਤਾ ਕਿ ਮੈਂ ਗੱਲ ਨਹੀਂ ਕਰੂੰਗੀ। ਉਹਨਾਂ ਨੇ ਇਹ ਵੀ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕੀ ਪ੍ਰੋਬਲਮ ਹੈ। ਅਸੀਂ ਰਾਹ ਚੱਲਦੇ ਨੂੰ ਵੀ ਕਹਿ ਦਿੱਤਾ, ਹਾਂ ਭਾਈ ਦੱਸੋ, ਸਾਡੇ ਲਾਇਕ ਕੋਈ ਸੇਵਾ ਦੇਖੋ ਜੇ ਕੋਈ ਹੈ। ਅਸੀਂ ਲੋਕੀ ਡਿੱਗੇ ਪਏ ਐਮਰਜੈਂਸੀਆਂ 'ਚ ਚੁੱਕ ਚੁੱਕ ਕੇ ਲਿਜਾਂਦੇ ਹਾਂ। ਸਾਨੂੰ ਇਸ ਗੱਲ ਦਾ ਬੇਹੱਦ ਅਫਸੋਸ ਹੈ। ਪ੍ਰਸ਼ਾਸਨ ਸੁੱਤਾ ਪਿਆ ਹੈ ਕਿ ਜਿਹੜੇ ਸਾਡੇ ਹਲਕਾ ਵਿਧਾਇਕ ਹੈ ਨਰਿੰਦਰਪਾਲ ਸਿੰਘ ਸਵਨਾ, ਕੀ ਇੱਧਰ ਧਿਆਨ ਦੇਣਗੇ ਜਾਂ ਸਾਡਾ ਸਿਵਲ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਫਾਜ਼ਿਲਕਾ, ਸਿਵਲ ਸਰਜਨ ਕੋਈ ਇਸ ਗੱਲ ਵੱਲ ਧਿਆਨ ਦੇਣਗੇ? ਇਹ ਸਿਵਲ ਹਸਪਤਾਲ ਦੇ ਉੱਤੇ ਇੱਕ ਸਵਾਲੀਆ ਨਿਸ਼ਾਨ ਖੜਾ ਹੈ ਕਿ ਇੱਥੇ ਬਹੁਤ ਕੁਝ ਦੇਖਣ ਨੂੰ ਮਿਲਦਾ ਹੈ। ਲੋੜ ਹੈ ਤੇ ਇੱਥੇ ਇਹਨਾਂ ਚੀਜ਼ਾਂ ਤੇ ਸ਼ਿਕੰਜਾ ਕੱਸਣ ਦੀ ਲੋੜ ਹੈ ਕਿ ਇਹਨਾਂ ਨੂੰ ਲੋਕਾਂ ਨੂੰ ਸਹੀ ਨਿਆਂ